ਸੰਯੁਕਤ ਕਿਸਾਨ ਗੈਰ ਰਾਜਨੀਤਿਕ ਮੋਰਚੇ ਦੇ ਆਗੂ ਅਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟ ਬੁੱਢਾ ਨੂੰ ਅੱਜ ਸਵੇਰੇ ਤੜਕਸਾਰ ਪੁਲਿਸ ਵੱਲੋਂ ਡਿਟੇਨ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਤੋਂ ਬਾਅਦ ਵੱਡੇ ਪੱਧਰ ਤੇ ਜਥੇਬੰਦੀ ਦੇ ਆਗੂ ਉੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ ਤੇ ਬਾਅਦ ਦੇ ਵਿੱਚ ਪੁਲਿਸ ਦੇ ਵੱਲੋਂ ਇੰਦਰਜੀਤ ਸਿੰਘ ਕੋਟ ਬੁੱਢਾ ਨੂੰ ਘਰ ਦੇ ਵਿੱਚ ਹੀ ਡਿਟੇਨ ਕੀਤਾ ਗਿਆ। ਇਸ ਉਪਰੰਤ ਬੋਲਦੇ ਹੋਏ ਸੂਬਾ ਪ੍ਰਧਾਨ ਨੇ ਕਿਹਾ ਕਿ ਕੇਂਦਰ ਤੇ ਪੰਜਾਬ ਸਰਕਾਰ ਕਿਸਾਨਾਂ ਦੀਆਂ ਮੰਗਾਂ ਮੰਨਣ ਦੀ ਬਜਾਏ ਉਹਨਾਂ ਤੇ ਆਪਣੇ ਬਲ ਦਾ ਪ੍ਰਯੋਗ ਕਰ ਰਹੀ ਹੈ ਅਤੇ ਇਸੇ ਤਹਿਤ ਹੀ ਕਿਸਾਨਾਂ ਨੂੰ ਘਰ ਦੇ ਵਿੱਚ ਡਿਟੇਨ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਵਿਰੁੱਧ ਕੱਲ੍ਹ ਚੰਡੀਗੜ੍ਹ ਵਿਖੇ ਲੱਗਣ ਜਾ ਰਹੇ ਧਰਨੇ ਨੂੰ ਅਸਫਲ ਕਰਨ ਦੇ ਲਈ ਪੰਜਾਬ ਸਰਕਾਰ ਦੀ ਇਹ ਕੋਝੀ ਚਾਲ ਹੈ, ਜੋ ਕਿਸਾਨ ਕਦੇ ਬਰਦਾਸ਼ਤ ਨਹੀਂ ਕਰਨਗੇ।
ਤੇ ਹਾਂਜੀ ਪ੍ਰਧਾਨ ਜੀ, ਕੀ ਮਸਲਾ ਕੀ ਸੀ ਜਿਹੜੀ ਅੱਜ ਪੁਲਿਸ ਵੱਲੋਂ ਤੁਹਾਨੂੰ ਡਿਟੇਨ ਕੀਤਾ ਗਿਆ ਜਿਹੜਾ?
ਵੇਖੋ, ਮੈਂ ਤਾਂ ਖਨੌਰੀ ਮੋਰਚੇ ਦੇ ਵਿੱਚ ਸਾਂ ਤੇ ਇੱਥੇ ਕੋਈ ਆਪਣੇ ਪ੍ਰੋਗਰਾਮ ਆ, ਜਿਵੇਂ ਅੰਗਰੇਜ਼ ਸਿੰਘ ਬਾਕੀਪੁਰ ਦੀ ਬਰਸੀ ਮਨਾਉਣੀ, ਉਹਦੇ ਵਾਸਤੇ ਵਿਚਾਰ ਚਰਚਾ ਕਰਨ ਵਾਸਤੇ ਮੈਂ ਕੱਲ੍ਹ ਆਇਆ ਹਾਂ। ਔਰ ਅੱਜ ਤੜਕੇ ਕਰੀਬ 4:30 ਦਾ ਟਾਈਮ ਸੀਗਾ, ਭਾਰੀ ਸੰਖਿਆ 'ਚ ਪ੍ਰਸ਼ਾਸਨ ਜਿਹੜਾ ਡਿਟੇਨ ਕਰਨ ਵਾਸਤੇ ਇੱਥੇ ਪਹੁੰਚਾ ਔਰ ਉਹਨਾਂ ਤੋਂ ਜਾਣਕਾਰੀ ਲਈ ਵੀ ਕੀ ਗੱਲਬਾਤ ਆ, ਕੋਈ ਸਾਨੂੰ ਥੋੜ੍ਹੀ ਬਹੁਤੀ ਜਾਣਕਾਰੀ ਤਾਂ ਦੇਣੀ ਚਾਹੀਦੀ। ਤਾਂ ਫਿਰ ਡੀਐਸਪੀ ਸਾਹਿਬ ਦਾ ਕਹਿਣਾ ਹੈ ਕਿ ਅਸੀਂ ਤੁਹਾਨੂੰ ਡਿਟੇਨ ਰੱਖਣਾ। ਫਿਰ ਅਸੀਂ ਕਿਹਾ ਵੀ ਅਸੀਂ ਘਰ ਦੇ ਵਿੱਚ ਵੀ ਰਹਿ ਸਕਦੇ ਹਾਂ, ਕੋਈ ਮੁਲਾਜ਼ਮ ਆਪਦੇ ਇੱਥੇ ਲਾ ਦਿਓ ਜਾਂ ਜਿੱਦਾਂ ਵੀ ਹੈਗਾ, ਪਰ ਇਹ ਠੀਕ ਨਹੀਂ ਆ। ਦੂਸਰੀ ਗੱਲ, ਸਾਨੂੰ ਜਾਣਕਾਰੀ ਜ਼ਰੂਰੀ ਚਾਹੀਦੀ ਹੈ, ਕਿਉਂਕਿ ਸਾਡਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਆਪਣਾ ਖਨੌਰੀ ਮੋਰਚੇ 'ਤੇ ਚੱਲ ਰਿਹਾ, ਮਜ਼ਦੂਰ ਮੋਰਚਾ ਚੱਲ ਰਿਹਾ ਸ਼ੰਭੂ ਤੇ ਰਤਨਪੁਰਾ, ਔਰ ਉਹਦੇ 'ਚ ਉਹਨਾਂ ਕੋਈ ਅਗਲੀ ਜਾਣਕਾਰੀ ਨਹੀਂ ਦਿੱਤੀ। ਓਨਾ ਚਿਰ ਨੂੰ ਆਪਣੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਸਾਰੇ ਯੋਧੇ ਜਿਹੜੇ ਘਰ ਐਂਟਰੀ ਕਰਨੀ ਸ਼ੁਰੂ ਕਰਤੀ, ਜਿਹਦੇ 'ਤੇ ਫਿਰ ਜਿਹੜਾ ਪ੍ਰਸ਼ਾਸਨ ਦਾ ਦਬਾਅ ਘਟਿਆ ਵਾ। ਉਹਦੇ 'ਚ ਹੁਣ ਵੀ ਆਪਣੇ ਕੋਲੇ ਮੁਲਾਜ਼ਮ ਅੰਦਰ ਬੈਠੇ ਆ ਔਰ ਜਿਹੜੀ ਕੋਈ ਅਗਲੀ ਗੱਲਬਾਤ ਹੋਊਗੀ ਫਿਰ ਜਾਣਕਾਰੀ ਲੈ ਕੇ ਫਿਰ ਆਪਾਂ ਸਾਂਝੀ ਰੱਖਾਂਗੇ।
ਪ੍ਰਧਾਨ ਜੀ, ਕੀ ਮਸਲਾ ਕੀ ਹੈ ਜਿਹੜਾ ਸੂਬਾ ਪ੍ਰਧਾਨ ਜੀ ਨੂੰ ਡਿਟੇਨ ਕੀਤਾ ਗਿਆ ਇਸ?
ਪਹਿਲੋਂ ਤੇ ਅਸੀਂ ਆਪਦੇ ਚੌਥੇ ਥਾਂ ਪੱਤਰਕਾਰ ਭਾਈਚਾਰੇ ਦਾ ਧੰਨਵਾਦ ਕਰਦੇ ਹਾਂ। ਮੈਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢੇ ਦਾ ਸੂਬਾ ਵਿੱਤ ਸਕੱਤਰ ਸਾਹਿਬ ਸਿੰਘ ਸਭਰਾ। ਅੱਜ ਜੋ ਜਿਹੜੀਆਂ ਇਹ ਪ੍ਰਸ਼ਾਸਨ ਜਾਂ ਸਰਕਾਰ ਦੀਆਂ ਵਧੀਕੀਆਂ ਵਾ, ਜੋ ਮੋਰਚੇ ਨੇ ਕਾਲ ਕੀਤੀ ਆ 5 ਤਰੀਕ ਨੂੰ ਚੰਡੀਗੜ੍ਹ ਦੇ ਵਿਖੇ, ਤੇ ਕੁੱਲ ਪੂਰੇ ਪੰਜਾਬ ਦੇ ਵਿੱਚ ਪ੍ਰਸ਼ਾਸਨ ਨੇ ਆਪਦੇ ਡੰਡੇ ਦੇ ਜ਼ੋਰ ਨਾਲ ਕਿਸਾਨਾਂ ਨੂੰ ਚੁੱਕ ਕੇ ਤੇ ਜੇਲ੍ਹ ਵੱਲ ਨੂੰ ਜਿਹੜੀਆਂ ਤਿਆਰੀਆਂ ਕਰਾਈ ਜਾਂਦੇ ਆ ਕਿ ਅਸੀਂ ਜਿਹੜਾ 5 ਤਰੀਕ ਵਾਲਾ ਮੋਰਚਾ ਵਾ ਅਸੀਂ ਚੰਡੀਗੜ੍ਹ ਦੇ ਵਿੱਚ ਨਹੀਂ ਜੰਮਣ ਦੇਣਾ। ਅਸੀਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਵੱਲੋਂ ਸਰਕਾਰ ਦੀ ਘੋਰ ਨਿੰਦਿਆ ਕਰਦੇ ਹਾਂ ਵੀ ਤੂੰ ਇਹਨਾਂ ਹਰਕਤਾਂ ਤੋਂ ਬਾਜ਼ ਆ ਜਾ। ਕਿਸਾਨ ਆਪਦੀਆਂ ਹੱਕੀ ਮੰਗਾਂ ਨੂੰ ਲੈ ਕੇ ਥਾਂ ਥਾਂ ਤੇ ਜਿਹੜਾ ਪ੍ਰੋਟੈਸਟ ਕਰਨ ਡਏ ਆ ਤੇ ਉਹਨਾਂ ਦਾ ਹੱਕ ਆ, ਪਰ ਜਿਹੜੀ ਸਰਕਾਰ ਹੈ ਬੇਈਮਾਨ, ਅੱਜ ਪੰਜਾਬ ਸਰਕਾਰ ਨੇ ਤੜਕੇ ਤੋਂ ਲੈ ਕੇ ਅੱਜ ਸਾਡੇ ਕੋਟ ਬੁੱਢਾ ਵਿਖੇ ਸਾਡੇ ਸੂਬਾ ਪ੍ਰਧਾਨ ਸਰਦਾਰ ਇੰਦਰਜੀਤ ਸਿੰਘ ਕੋਟ ਬੁੱਢਾ ਨੂੰ ਜੋ ਕਿ ਰਸ ਹੱਥ ਮਤਲਬ ਪੂਰੇ ਆਪਦਾ ਜ਼ੋਰ ਜਮਾਈ ਵਿਖਾਇਆ ਵਾ ਕਿ ਇਹਨੂੰ ਹਿਰਾਸਤ ਦੇ ਵਿੱਚ ਲੈ ਕੇ ਤੇ ਇਹਨੂੰ ਥਾਣੇ ਦੇ ਵਿੱਚ ਬੰਦ ਕਰਦਾ, ਪਰ ਜਥੇਬੰਦੀ ਇਹ ਗੱਲ ਤੇ ਕਾਮਯਾਬ ਰਹੀ ਆ, ਪ੍ਰਸ਼ਾਸਨ ਨੂੰ ਬਰਦੰਗ ਇੱਥੋਂ ਮੋੜਿਆ ਗਿਆ ਵਾ।